श्री गुरु महाराज की जय। बोलिए छड़ी वाले बाबा की जय। बोलिए डेरा बाबा गुसाइयाने की जय।
ਨਗਰ ਖੇੜਾ ਮਹਾਰਾਜ ਕੀ ਜੈ। ਆਪਣੇ ਆਪਣੇ ਗੁਰੂ ਮਹਾਰਾਜ ਕੀ ਜੈ। ਜੈ ਸ਼੍ਰੀ ਰਾਮ। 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 ਜੈ ਸ਼੍ਰੀ ਰਾਮ।
ਚਲੋ ਯਾਰ।
ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ। ਬੋਲੋ ਸਵਾਮੀ ਜੀ ਮਹਾਰਾਜ ਕੀ ਜੈ।
ਅਯੋਧਿਆ ਦੇ ਵਿੱਚ ਸ਼੍ਰੀ ਰਾਮ ਜੀ ਦਾ ਮੰਦਿਰ ਦਾ ਭਵਿਆ ਸਵਾਗਤ ਕਰਨ ਦੇ ਲਈ ਪੂਰਾ ਦੇਸ਼ ਉਤਾਵਲਾ ਹੋਇਆ ਹੋਇਆ ਹੈ ਤੇ ਪੂਰੇ ਦੇਸ਼ ਦੇ ਵਿੱਚ ਦੁਬਾਰਾ ਤੋਂ ਦੀਵਾਲੀ ਮਨਾਈ ਜਾਵੇਗੀ, ਕਿਉਂਕਿ 500 ਸਾਲ ਤੋਂ ਬਾਅਦ ਇਹ ਮੰਦਿਰ ਦਾ ਕੰਮ ਹੁਣ ਪੂਰਾ ਹੋ ਰਿਹਾ ਹੈ ਅਤੇ ਸ਼੍ਰੀ ਰਾਮ ਜੀ ਦਾ ਉੱਥੇ ਪ੍ਰਤਿਮਾ ਲਗਾਈ ਜਾਏਗੀ, ਜਿਸ ਨੂੰ ਲੈ ਕੇ ਹੁਣ ਪੂਰੇ ਦੇਸ਼ ਦੇ ਲੋਕਾਂ ਵਿੱਚ ਉਤਸ਼ਾਹ ਹੈ। ਅੱਜ ਕੁਰਾਲੀ ਦੇ ਵਿੱਚ ਡੇਰਾ ਬਾਬਾ ਗੁਸਾਈਆਣੇ ਦੇ ਮਹੰਤ ਧਨਰਾਜ ਗਿਰੀ ਜੀ ਵੱਲੋਂ ਇੱਕ ਪੋਸਟਰ ਵੀ ਜਾਰੀ ਕੀਤਾ ਗਿਆ, ਜਿਸ ਦੇ ਵਿੱਚ ਕੁਰਾਲੀ ਸ਼ਹਿਰ ਦੇ ਵਿੱਚ 20, 21 ਅਤੇ 22 ਤਰੀਕ ਨੂੰ ਕਈ ਪ੍ਰੋਗਰਾਮ ਉਲੀਕੇ ਗਏ ਨੇ। ਉਹਨਾਂ ਪ੍ਰੋਗਰਾਮਾਂ ਬਾਰੇ ਵੀ ਸ਼ਹਿਰ ਵਾਸੀਆਂ ਨੇ ਜਾਣਕਾਰੀ ਦਿੱਤੀ ਹੈ। ਕੀ ਕੀ ਪ੍ਰੋਗਰਾਮ ਨੇ, ਗੱਲਬਾਤ ਕਰਦੇ ਹਾਂ ਸ਼ਹਿਰ ਵਾਸੀਆਂ ਦੇ ਨਾਲ।
ਸਾਰਿਆਂ ਨੂੰ ਇੱਥੇ ਆਉਣ ਦੀ ਬਹੁਤ ਬਹੁਤ ਵਧਾਈ ਦਿੰਦਾ ਤੇ ਸਾਡਾ ਅੱਜ ਜਿਹੜਾ ਪ੍ਰੋਗਰਾਮ ਹੈ, ਉਹ ਪ੍ਰੋਗਰਾਮ ਪੂਰੇ ਕੁਰਾਲੀ ਨਹੀਂ, ਪੂਰੇ ਦੇਸ਼ ਦਾ ਪ੍ਰੋਗਰਾਮ ਹੈ। ਤੁਸੀਂ ਇਹ ਦੇਖੋ ਕਿ ਸਤਯੁਗ 'ਚ 14 ਸਾਲ ਦੇ ਬਨਵਾਸ ਤੋਂ ਬਾਅਦ ਸ਼੍ਰੀ ਰਾਮ ਜੀ ਆਪਣੇ ਘਰ ਅਯੋਧਿਆ ਪਹੁੰਚੇ ਸੀਗੇ। ਹੁਣ ਸਾਡੇ ਕਲਯੁਗ 'ਚ 300 400 ਸਾਲ ਹੋ ਗਏ, ਉਹਨਾਂ ਦਾ ਇੱਕ ਮੰਦਿਰ ਨਹੀਂ ਹੋਇਆ। 500 ਸਾਲ ਹੋ ਗਏ, ਉਹਨਾਂ ਦਾ ਕੋਈ ਮੰਦਿਰ ਨਹੀਂ ਸੀਗਾ। ਆਪਣਾ ਘਰ ਹੋ ਕੇ ਉਹਨਾਂ ਦਾ ਮੰਦਿਰ ਨਹੀਂ ਸੀਗਾ। ਉਹ ਇੱਕ ਆਪਣਾ ਮੰਦਿਰ ਬਣਨ ਜਾ ਰਿਹਾ, ਜਿਹਦੇ 'ਚ ਪੂਰੇ ਦੇਸ਼ ਨੂੰ ਬਹੁਤ ਹੀ ਜ਼ਿਆਦਾ, ਬਹੁਤ ਹੀ ਜ਼ਿਆਦਾ ਗਰਵ ਹੈ। ਤੇ ਇਹ ਪੂਰੇ ਅਯੋਧਿਆ ਦਾ ਨਹੀਂ, ਪੂਰੇ ਦੇਸ਼ ਦਾ ਪਰਵ ਹੈ। ਇਹ ਪਰਵ ਦੀਵਾਲੀ ਤੋਂ ਵੀ ਜ਼ਿਆਦਾ ਵਧੀਆ ਪਰਵ ਮਨਾਇਆ ਜਾਏਗਾ, ਜਿਹਦੇ ਵਿੱਚ ਸਾਡੇ ਕੁਰਾਲੀ ਸ਼ਹਿਰ ਦਾ ਇੱਕ ਛੋਟਾ ਜਿਹਾ ਪ੍ਰੋਗਰਾਮ ਹੈ, ਜਿਹਦੇ ਵਿੱਚ ਅਸੀਂ 20 ਤਰੀਕ ਨੂੰ ਸ਼ੋਭਾ ਯਾਤਰਾ ਕੱਢ ਰਹੇ ਹਾਂ ਔਰ ਪੂਰੇ ਕੁਰਾਲੀ ਚੋਂ, ਜਿੱਥੇ ਕਿ ਆਪਣਾ ਕ੍ਰਿਸ਼ਨਾ ਮੰਡੀ ਤੋਂ ਸਵੇਰੇ ਹਵਨ ਹੋਏਗਾ, ਹਵਨ ਤੋਂ ਬਾਅਦ ਸ਼ੋਭਾ ਯਾਤਰਾ ਕੱਢੀ ਜਾਏਗੀ। ਉਹ ਕ੍ਰਿਸ਼ਨਾ ਮੰਡੀ ਤੋਂ ਹੁੰਦੇ ਹੋਏ ਸਬਜ਼ੀ ਮੰਡੀ, ਸਬਜ਼ੀ ਮੰਡੀ, ਸਬਜ਼ੀ ਮੰਡੀ ਤੋਂ ਬੱਸ ਸਟੈਂਡ, ਬੱਸ ਸਟੈਂਡ ਤੋਂ ਬਾਅਦ ਅਨਾਜ ਮੰਡੀ ਤੋਂ ਜਾ ਕੇ ਕ੍ਰਿਸ਼ਨਾ ਮੰਡੀ ਖਤਮ ਹੋਏਗੀ, ਜਿਹਦੇ ਵਿੱਚ ਸਾਰੇ ਸ਼ਹਿਰ ਵਾਸੀਆਂ ਦਾ ਯੋਗਦਾਨ ਹੈ। ਤੇ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਅਪੀਲ ਕਰਦਾ ਹਾਂ ਕਿ ਪਲੀਜ਼ ਇਸ ਪਰਵ ਵਿੱਚ ਵੱਧ ਤੋਂ ਵੱਧ ਹਿੱਸਾ ਲਓ, ਤਾਂ ਕਿ ਸਾਰੇ ਦੇਸ਼ ਵਿੱਚ ਇੱਕ ਆਵਾਜ਼ ਗੁੰਜੇ, ਜੈ ਸ਼੍ਰੀ ਰਾਮ। ਸਾਡਾ ਜਿਹੜਾ ਉਸ ਤੋਂ ਬਾਅਦ 22 ਤਰੀਕ ਨੂੰ ਫਿਰ ਉਸ ਤੋਂ ਬਾਅਦ ਸਾਡੇ ਸ਼ਾਮ ਨੂੰ ਨਗਰ ਕੀਰਤਨ ਹੋਏਗਾ। ਕੀਰਤਨ ਵਿੱਚ ਸਾਡੇ ਕਲਾਕਾਰ ਵੈਭਵ ਗਰਗ ਜੀ ਹੈ ਜੋ ਚੰਡੀਗੜ੍ਹ ਤੋਂ ਆਉਂਗੇ, ਆਪਣੇ ਭਜਨ ਦੇ ਨਾਲ ਸਾਰੇ ਸੰਗਤ ਨੂੰ ਮਨ ਮੁਗਧ ਕਰਾਉਂਗੇ।
ਡੇਰਾ ਬਾਬਾ ਗੁਸਾਈਆਂ ਦੇ ਮਹੰਤ ਧਨਰਾਜ ਗਿਰੀ ਜੀ ਵੱਲੋਂ ਇੱਕ ਪੋਸਟਰ ਜਾਰੀ ਕੀਤਾ ਗਿਆ। ਸਰ, ਕੀ ਕੀ ਪ੍ਰੋਗਰਾਮ ਹੈ ਕੁਰਾਲੀ ਚ ਕਰਾਏ ਜਾ ਰਹੇ?
ਸਭ ਤੋਂ ਪਹਿਲਾਂ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਤੇ ਆਪਣੇ ਸ਼ਹਿਰ ਨਿਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ, ਭੈਣਾਂ ਤੇ ਭਰਾਵਾਂ ਨੂੰ ਜੈ ਸ਼੍ਰੀ ਰਾਮ ਆਖਦਾ ਹਾਂ। ਤੇ ਜਿਹੜਾ ਪ੍ਰੋਗਰਾਮ ਅੱਜ ਸਾਡੇ ਪੂਜਨੀਏ ਮਹੰਤ ਡੇਰਾ ਬਾਬਾ ਗੁਸਾਈਂ ਵਾਲੇ ਧਨਾਗਿਰ ਜੀ ਮਹਾਰਾਜ ਜੀ ਵੱਲੋਂ ਪੋਸਟਰ ਜਾਰੀ ਕੀਤਾ ਗਿਆ ਹੈ, ਉਸ ਦੇ ਵਿੱਚ 20 ਤਾਰੀਖ ਨੂੰ ਦਿਨ ਸ਼ਨੀਵਾਰ ਨੂੰ ਸਵੇਰੇ 10 ਵਜੇ ਤੋਂ ਲੈ ਕੇ 1:30 ਵਜੇ ਤੱਕ ਜਿਹੜੀ ਕਿ ਆਪਣੀ ਸ਼ੋਭਾ ਯਾਤਰਾ ਕੱਢੀ ਜਾਵੇਗੀ। ਉਸ ਸ਼ੋਭਾ ਯਾਤਰਾ ਦਾ ਝੰਡਾ ਰਸਮ ਸਾਡੇ ਬਾਬਾ ਗੁਸਾਈਂ ਵਾਲੇ ਧਨਾਗਿਰ ਜੀ ਮਹਾਰਾਜ ਅਦਾ ਕਰਨਗੇ ਤੇ ਉਸ ਤੋਂ ਬਾਅਦ ਸ਼ੋਭਾ ਯਾਤਰਾ ਚਾਲੂ ਕਰੀ ਜਾਊਗੀ। ਸ਼ੋਭਾ ਯਾਤਰਾ ਸਾਰੇ ਸ਼ਹਿਰ ਮਾ ਬਾਏ ਬਾਜ਼ਾਰ, ਬੱਸ ਸਟੈਂਡ, ਨਗਰ ਖੇੜਾ, ਸਬਜ਼ੀ ਮੰਡੀ, ਅਨਾਜ ਮੰਡੀ ਹੁੰਦੇ ਹੋਏ ਕ੍ਰਿਸ਼ਨਾ ਮੰਡੀ 'ਚ ਸਮਾਪਤ ਕੀਤੀ ਜਾਊਗੀ। ਉਸ ਤੋਂ ਬਾਅਦ ਲੰਗਰ ਵਰਤਾਇਆ ਜਾਊਗਾ। ਮੈਂ ਸਾਰੇ ਆਪਣੇ ਭਾਈਆਂ ਨੂੰ ਬੇਨਤੀ ਕਰਦਾ ਕਿ ਲੰਗਰ ਵੀ ਵਰਤਾਣਾ ਹੈ। 21 ਤਾਰੀਖ ਨੂੰ ਸਵੇਰੇ ਕ੍ਰਿਸ਼ਨਾ ਮੰਡੀ ਦੇ ਵਿੱਚ ਸ੍ਰੀ ਰਮਾਇਣ ਦਾ ਪਾਠ ਆਰੰਭ ਕਰਿਆ ਜਾਊਗਾ, ਜਿਹਦਾ ਭੋਗ 22 ਤਾਰੀਖ ਨੂੰ 11 ਵਜੇ ਕ੍ਰਿਸ਼ਨਾ ਮੰਡੀ ਵਿੱਚ ਪਾਇਆ ਜਾਊਗਾ। 21 ਤਾਰੀਖ ਨੂੰ ਸਵੇਰੇ 10 ਵਜੇ ਖੰਡ ਯੱਗ ਜੋ 24 ਘੰਟੇ ਵਾਸਤੇ ਚੱਲੂਗਾ, ਉਹ ਵੀ ਮੈਂ ਸਾਰੇ ਆਪਣੇ ਸ਼ਹਿਰ ਨਿਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਦਾ ਹੈ, ਕਿਸੇ ਨੇ ਵੀ ਭਾਈ ਨੇ ਉਸ ਯੱਗ ਦੇ ਵਿੱਚ ਆਹੁਤੀ ਪਾਣੀ ਹੋਵੇ, ਉਹ ਆ ਕੇ ਪਾ ਸਕਦਾ ਹੈ। 22 ਤਾਰੀਖ ਨੂੰ 11 ਵਜੇ ਖੰਡ ਯੱਗ ਜੋ ਚੱਲਦਾ, ਉਹਦੀ ਸਮਾਪਤੀ ਹੋਊਗੀ, ਰਮਾਇਣ ਦਾ ਭੋਗ ਪਾਇਆ ਜਾਊਗਾ ਤੇ ਨਾਲ ਲੰਗਰ ਚੱਲੂਗਾ। 22 ਤਾਰੀਖ ਨੂੰ ਕ੍ਰਿਸ਼ਨਾ ਮੰਡੀ ਦੇ ਵਿੱਚ ਬੜੀ ਸਕਰੀਨ ਲਾ ਕੇ ਜਿਹੜਾ ਪ੍ਰੋਗਰਾਮ ਅਯੋਧਿਆ ਜੀ ਚੱਲ ਰਿਹਾ ਅਯੋਧਿਆ ਜੀ ਵਿੱਚ, ਉਹ ਵੀ ਦਿਖਾਇਆ ਜਾਊਗਾ। ਮੈਂ ਸਾਰੇ ਆਪਣੇ ਭੈਣ ਭਾਈਆਂ ਨੂੰ ਬੇਨਤੀ ਕਰਦਾ ਹਾਂ, ਜਿਨ੍ਹਾਂ ਦੇ ਲਾਗ ਲਾਗ ਜੋ ਵੀ ਮੰਦਿਰ, ਕ੍ਰਿਸ਼ਨਾ ਮੰਡੀ ਹੋ ਗਿਆ, ਸ਼ਿਵ ਸ਼ਕਤੀ ਦੁਰਗਾ ਮੰਦਿਰ ਹੋ ਗਿਆ, ਨਗਰ ਖੇੜਾ ਬਾਜ਼ਾਰ 'ਚ ਧਰਮਸ਼ਾਲਾ ਮੰਦਿਰ ਹੋ ਗਿਆ, ਗੁਸਾਈਂ ਵਾਲਾ ਡੇਰਾ ਹੋ ਗਿਆ, ਉਹ 22 ਤਾਰੀਖ ਨੂੰ ਆ ਕੇ ਉਹਦੇ ਵਿੱਚ ਕੀਰਤਨ ਕਰਨਗੇ ਤੇ ਜੋ ਵੀ ਪ੍ਰੋਗਰਾਮ ਹੈ ਉੱਥੇ ਦੇਖਣਗੇ। 22 ਤਾਰੀਖ ਨੂੰ ਸ਼ਾਮ ਨੂੰ ਜੋ ਕਿ ਪ੍ਰਭੂ ਰਾਮ ਜੀ ਦੇ ਭਜਨ ਗਾਉਣ ਵਾਸਤੇ ਬਾਹਰ ਤੋਂ ਕਲਾਕਾਰ ਆਏ ਹੈ, ਉਹ ਵੀ ਪ੍ਰਭੂ ਰਾਮ ਜੀ ਦਾ ਭਜਨ ਗਾਣਗੇ। ਤੇ ਆਪਣੇ ਸ਼ਹਿਰ ਵਾਸੀਆਂ ਨੂੰ ਸਾਰਿਆਂ ਨੂੰ ਬੇਨਤੀ ਕਰਦਾ ਹਾਂ ਕਿ 22 ਤਾਰੀਖ ਨੂੰ ਤੁਸੀਂ ਉਹ ਵੀ ਪ੍ਰੋਗਰਾਮ ਦੇਖਣਾ ਹੈ। ਤੇ ਹੋਰ ਬੇਨਤੀ ਹੈ ਸਾਰੇ ਸ਼ਹਿਰ ਵਾਸੀਆਂ ਨੂੰ ਵੀ ਆਪਣੇ ਘਰ ਪੰਜ ਪੰਜ ਦੀਵੇ ਜ਼ਰੂਰ ਜਗਾਉਣੇ ਹੈ, ਜਿਹੜੇ ਕਿ ਅਯੋਧਿਆ ਦੇ ਵਿੱਚ ਪ੍ਰਭੂ ਰਾਮ ਜੀ ਆਪਣੇ ਘਰ ਦੇ ਵਿੱਚ ਵਾਪਸੀ ਆਪਣਾ ਮੰਦਿਰ ਬਣਨ ਜਾ ਰਿਹਾ ਉਹਨਾਂ ਦਾ, ਉਹਨਾਂ ਦੇ ਵਾਸਤੇ ਅਸੀਂ ਉਹਨਾਂ ਦੀ ਖੁਸ਼ੀ ਦੇ ਵਿੱਚ ਸ਼ਾਮਲ ਹੋਣ ਵਾਸਤੇ ਪੰਜ ਪੰਜ ਦੀਵੇ ਜਗਾਉਣੇ ਹੈ, ਜੋ ਕਿ ਅਸੀਂ ਸਾਰੇ ਸ਼ਹਿਰ ਨਿਵਾਸੀ ਪਾਰਟੀਬਾਜ਼ੀ ਦੇ ਉੱਪਰ ਉੱਠ ਕੇ ਘਰ ਘਰ ਪ੍ਰਭੂ ਰਾਮ ਜੀ ਦਾ ਜੋ ਅਕਸ਼ ਅਯੋਧਿਆ ਜੀ ਤੇ ਆਏ ਹੈ, ਉਹਨਾਂ ਨੂੰ ਅਸੀਂ ਵੰਡ ਰਹੇ ਹਾਂ। ਉਹ ਵੀ ਜੇ ਕਿਸੇ ਵੀ ਮੇਰੇ ਭਾਈ ਨੇ ਹੋਰ ਨੇ ਵੀ ਕਿਸੇ ਨਹੀਂ ਰਿਹਾ, ਕਿਤੇ ਨਹੀਂ ਪਹੁੰਚਿਆ, ਅਗਰ ਉਹ ਵੀ ਵੰਡਣਾ ਚਾਹੁੰਦਾ ਹੈ, ਆ ਕੇ ਵਿੱਚ ਵੰਡ ਸਕਦਾ ਹੈ। ਇਹ 'ਚ ਕੋਈ ਪਾਰਟੀਬਾਜ਼ੀ ਨਹੀਂ। ਪ੍ਰਭੂ ਰਾਮ ਸਭ ਦੇ ਹੈ, ਕੋਈ ਇੱਕ ਦੇ ਨਹੀਂ ਹੈ। ਪ੍ਰਭੂ ਰਾਮ ਸਭ ਵਾਸਤੇ ਹੈ। ਉਸ ਪ੍ਰਭੂ ਰਾਮ ਦੇ ਆਪਾਂ ਅੱਜ ਮੌਕਾ ਮਿਲਿਆ ਹੈ, ਗੌਰਵ ਹੈ ਸਾਨੂੰ ਕਿ ਇਸ ਪ੍ਰਭੂ ਰਾਮ ਦਾ ਸਾਨੂੰ ਦੂਤ ਬਣ ਕੇ ਸ਼ਹਿਰ ਕੁਰਾਲੀ ਦੇ ਵਿੱਚ ਘਰ ਘਰ ਜਾਣ ਦਾ ਮੌਕਾ ਮਿਲਿਆ ਹੈ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਬਹਾਦਰ ਵੀਰ ਜੀ, 22 ਤਰੀਕ ਨੂੰ ਇੱਕ ਬੜਾ ਪ੍ਰੋਗਰਾਮ ਹੋ ਰਿਹਾ ਪੂਰੇ ਦੇਸ਼ ਦੇ ਵਿੱਚ। ਸ਼੍ਰੀ ਰਾਮ ਜੀ 500 ਸਾਲ ਬਾਅਦ ਉਹਨਾਂ ਦੇ ਮੰਦਿਰ ਦੇ ਵਿੱਚ ਉਹਨਾਂ ਦੀ ਪ੍ਰਤਿਮਾ ਜਿਹੜੀ ਹੈ ਉਹ ਲਗਾਈ ਜਾ ਰਹੀ ਹੈ ਤੇ ਕੁਰਾਲੀ 'ਚ ਕੀ ਕੀ ਪ੍ਰੋਗਰਾਮ ਕੀਤੇ ਜਾ ਰਹੇ ਨੇ?
ਬਹੁਤ ਹੀ ਭਾਗਾਂ ਵਾਲਾ ਦਿਨ 22 ਜਨਵਰੀ ਦਾ ਆ ਰਿਹਾ ਜੀ, ਜਦੋਂ ਕਿ ਪ੍ਰਭੂ ਸ਼੍ਰੀ ਰਾਮ ਜੀ ਦੀ ਜਨਮ ਭੂਮੀ ਸ਼੍ਰੀ ਅਯੋਧਿਆ ਦੇ ਵਿੱਚ ਇੱਕ ਬਹੁਤ ਹੀ ਪ੍ਰਭੂ ਦਾ ਜੋ ਘਰ ਹੈ, ਮੰਦਿਰ ਹੈ, ਉਹ ਉਸਾਰਿਆ ਗਿਆ ਹੈ। ਬਹੁਤ ਵਿਸ਼ਾਲ ਮੰਦਿਰ ਦੀ ਉਸਾਰੀ ਹੋਈ ਹੈ, ਜਿਸ ਦੇ ਵਿੱਚ ਪ੍ਰਭੂ ਨੇ ਪਹਿਲਾਂ ਹੀ ਉਹ ਤਾਂ ਪ੍ਰਸਥਾਨ ਕਰ ਹੀ ਰਹੇ ਹੈ ਔਰ ਉਸ ਨੂੰ ਬਹੁਤ ਵਧੀਆ ਰੂਪ ਦਿੱਤਾ ਗਿਆ ਹੈ ਸਾਡੇ ਭਾਰਤ ਦੇ ਸਾਰੇ ਹੀ ਪ੍ਰਭੂ ਪ੍ਰੇਮੀਆਂ ਨੇ। ਔਰ ਉਸ ਦੇ ਸਬੰਧ ਦੇ ਵਿੱਚ ਸ਼ਹਿਰ ਦੇ ਵਿੱਚ 20 ਤਾਰੀਖ ਨੂੰ, 20 ਜਨਵਰੀ ਨੂੰ ਸ਼ੋਭਾ ਯਾਤਰਾ ਪ੍ਰਭੂ ਸ਼੍ਰੀ ਰਾਮ ਜੀ ਦੇ ਚਰਨਾਂ ਦੇ ਵਿੱਚ ਇੱਥੇ ਸਾਰੇ ਸ਼ਹਿਰ ਨਿਵਾਸੀਆਂ ਦੇ ਵੱਲੋਂ, ਪ੍ਰਭੂ ਪ੍ਰੇਮੀਆਂ ਦੇ ਵੱਲੋਂ ਕੱਢੀ ਜਾਣੀ ਹੈ। ਔਰ ਮੈਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਕਰਦਾ ਕਿ ਪ੍ਰਭੂ ਸ਼੍ਰੀ ਰਾਮ ਜੀ ਦੀ ਹਾਜ਼ਰੀ ਲਗਵਾਉਂਦੇ ਹੋਏ, ਉਹਨਾਂ ਦੇ ਚਰਨਾਂ ਦੇ ਵਿੱਚ ਹਾਜ਼ਰੀ ਨਤਮਸਤਕ ਹੁੰਦੇ ਹੋਏ ਸ਼ੋਭਾ ਯਾਤਰਾ ਦੇ ਵਿੱਚ ਜ਼ਰੂਰ ਸ਼ਾਮਲ ਹੋਵੋ, ਕਿਉਂਕਿ ਪ੍ਰਭੂ ਸ਼੍ਰੀ ਰਾਮ ਉਹ ਸਾਡੇ ਪਰਮਾਤਮਾ ਹਨ, ਜਿਨ੍ਹਾਂ ਦੀ ਕਿਰਪਾ ਦੇ ਨਾਲ ਪੂਰਾ ਸੰਸਾਰ ਸ੍ਰਿਸ਼ਟੀ ਚੱਲਦੀ ਹੈ। ਮੈਂ ਸਾਰੀ ਸੰਗਤ ਨੂੰ, ਸ਼ਹਿਰ ਨਿਵਾਸੀਆਂ ਨੂੰ ਬੇਨਤੀ ਕਰਦਾ ਕਿ ਪ੍ਰਭੂ ਸ਼੍ਰੀ ਰਾਮ ਜੀ ਦੀ ਹਾਜ਼ਰੀ ਲਗਵਾਉਂਦੇ ਹੋਏ ਸ਼ੋਭਾ ਯਾਤਰਾ ਵਿੱਚ ਵੀ ਸ਼ਾਮਲ ਹੋਵੋ ਅਤੇ 21 ਜਨਵਰੀ ਨੂੰ ਜੋ ਸਾਡੇ ਸ਼ਹਿਰ ਨਿਵਾਸੀਆਂ ਵੱਲੋਂ ਕ੍ਰਿਸ਼ਨਾ ਮੰਡੀ ਦੇ ਵਿੱਚ ਪ੍ਰੋਗਰਾਮ ਰੱਖਿਆ ਗਿਆ ਹੈ, ਜੋ ਸ਼੍ਰੀ ਅਖੰਡ ਰਮਾਇਣ ਜੀ ਦਾ ਪਾਠ, ਉਸ ਦੇ ਵਿੱਚ ਵੀ ਸ਼ਾਮਲ ਹੋਣਾ ਹੈ। ਔਰ ਮੇਰੇ ਤੋਂ ਪਹਿਲਾਂ ਪ੍ਰਧਾਨ ਜੀ ਨੇ, ਸ਼੍ਰੀ ਹਰਮੇਸ਼ ਰਾਣਾ ਜੀ ਨੇ ਸਾਰਾ ਵਿਸਥਾਰਪੂਰਵਕ ਦੱਸਿਆ ਕਿ ਸਾਰੇ ਪ੍ਰਭੂ ਪ੍ਰੇਮੀ ਪ੍ਰਭੂ ਸ਼੍ਰੀ ਰਾਮ ਜੀ ਦੇ ਚਰਨਾਂ 'ਚ ਹਾਜ਼ਰੀ ਲਗਵਾਉਣ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਕੀ ਕਹਿਣਾ ਚਾਹੁੰਦੇ ਹੋ?
ਸ਼੍ਰੀ ਰਾਮ ਲੱਲਾ ਪ੍ਰਾਣ ਪ੍ਰਤਿਸ਼ਠਾ ਅਯੋਧਿਆ ਜੀ ਦੇ ਉਪਲਕਸ਼ ਦੇ ਵਿੱਚ ਕੁਰਾਲੀ ਦੇ ਵਿੱਚ ਅੱਜ ਨਿਮੰਤਰਣ ਪੱਤਰ ਦਾ ਉਦਘਾਟਨ ਕਰਨ ਦੇ ਮੌਕੇ ਤੇ, ਜਿਸ ਦੇ ਲਈ ਡੇਰਾ ਬਾਬਾ ਗੁਸਾਈਆਂ ਦੇ ਮਹੰਤ 1008 ਸ੍ਰੀ ਧਨਰਾਜ ਗਿਰੀ ਜੀ ਦੀ ਵੱਲੋਂ ਉਹਨਾਂ ਦਾ ਉਦਘਾਟਨ ਕੀਤਾ ਗਿਆ ਹੈ। ਇਸ ਮੌਕੇ ਦੇ ਉੱਪਰ ਜਿਵੇਂ ਕਿ ਸਾਰੇ ਬੁਲਾਰਿਆਂ ਨੇ ਦੱਸਿਆ ਹੈ ਕਿ 21 ਔਰ 22 ਤਰੀਕ ਨੂੰ ਬੜੇ ਹੀ ਲੈਵਲ ਤੇ ਰਾਮ ਮੰਦਰ ਜੀ ਦੇ ਉਦਘਾਟਨ ਦਾ ਜਿਹੜਾ ਮੌਕਾ ਹੈ, ਉਹ ਬੜੇ ਹਰਸ਼ੋੱਲਾਸ ਨਾਲ ਮਨਾਇਆ ਜਾ ਰਿਹਾ ਹੈ। ਮੈਂ ਇੱਥੇ ਥੋੜ੍ਹਾ ਜਿਹਾ ਕਿ ਅਮੈਂਡਮੈਂਟ ਕਰਦਾ ਹਾਂ, ਕਿਉਂਕਿ ਬਾਕੀ ਗੱਲਾਂ ਬੁਲਾਰੇ ਬੋਲ ਚੁੱਕੇ ਹੈ। ਇਹ ਇੱਕ ਐਸਾ ਮੌਕਾ ਹੈ ਜਿਹਨੂੰ ਆਜ਼ਾਦੀ ਨਾਲੋਂ ਵੀ ਜ਼ਿਆਦਾ, ਜਿਹੜੀ ਕਿ ਆਪਾਂ 1947 ਚ ਲਈ ਹੈ, ਉਸ ਤੋਂ ਪਹਿਲਾਂ ਦਾ ਚੱਲੇ ਆ ਰਿਹਾ ਮੁੱਦਾ ਹੈ, ਜਿਹੜਾ ਕਿ ਸਰਬ ਸਾਂਝਾ ਮੁੱਦਾ ਹੈ, ਜਿਹਦੇ ਵਿੱਚ ਕਿਸੇ ਤਰ੍ਹਾਂ ਦੇ ਕਿਸੇ ਪਾਰਟੀ ਦਾ ਕੋਈ ਹੋਰ ਰੋਲ ਨਹੀਂ ਹੈ, ਸਭ ਦਾ ਸਾਂਝਾ ਪ੍ਰੋਗਰਾਮ ਹੈ। ਇਸ ਦੇ ਵਿੱਚ ਇੱਕ ਹੋਰ ਅਮੈਂਡਮੈਂਟ ਮੈਂ ਲਾਸਟ ਕਰਨੀ ਹੈ ਕਿ ਸਾਡੇ ਪਰਿਵਾਰ ਵੱਲੋਂ, ਸ਼ਾਇਦ ਲੋਕਾਂ ਨੂੰ ਇੱਥੇ ਪਤਾ ਵੀ ਹੈ ਕੁਰਾਲੀ ਨੂੰ, ਜਿਹੜੇ ਮੇਰੇ ਤਾਇਆ ਜੀ ਥੇ ਲੋਕਨਾਥ ਗੌੜ ਜੀ, ਜਿਸ ਵਕਤ ਇਹ ਮਸਜਿਦ ਨੂੰ ਢਾਣੇ ਦਾ ਮੁੱਦਾ ਬਣਿਆ, ਉਹਨਾਂ ਚੋਂ ਕੁਰਾਲੀ ਦੇ ਤਿੰਨ ਬੰਦਿਆਂ ਚੋਂ ਇੱਕ ਥੇ। ਈਵਨ ਕਿ ਉਹ ਆਪਣੇ ਘਰ ਉਸ ਮਸਜਿਦ ਦੀ ਇੱਟ ਵੀ ਲੈ ਕੇ ਉਹ ਕੁਰਾਲੀ ਆਏ ਥੇ। ਉਹਨਾਂ ਵਿੱਚ ਉਹਨਾਂ ਦੇ ਨਾਲ ਥੇ ਇੱਕ ਉਹ ਆਪਣੇ ਗੁਪਤਾ ਜੀ ਥੇ, ਉਹਦੇ ਵਾਲੇ ਸਟੈਨੋਗ੍ਰਾਫਰ ਵਾਲੇ ਤੇ ਇੱਕ ਉਹਦਾ ਨਾਲ ਹੋਰ ਥੇ, ਕੁਰਾਲੀ ਦੇ ਤਿੰਨ ਬੰਦੇ ਥੇ ਜੀ ਇਹ। ਉਸ ਵਕਤ ਮੈਂ ਇਹ ਦੇਖਿਆ ਆਪਣੇ ਘਰ 'ਚ, ਤਾਂ ਜਦੋਂ ਰਾਤ ਨੂੰ ਉਹਨਾਂ ਨੇ ਜਾਣਾ ਹੁੰਦਾ ਤਾਂ ਸਵੇਰੇ ਟ੍ਰੇਨ ਜਿਹੜੀ ਰਾਤ ਨੂੰ ਦਿੱਲੀ ਜਾਂਦੀ ਹੈ, ਤਾਂ ਉਹਨਾਂ ਨੇ ਝੰਡਾ ਸਿਰਹਾਣੇ ਰੱਖਿਆ ਵਾ ਹੁੰਦਾ ਥਾ। ਉਹ ਝੰਡਾ ਉਹਨਾਂ ਦੇ ਬੇਟੇ ਨੇ ਇੱਕ ਵਾਰ, ਜਦ ਪਹਿਲੀ ਵਾਰ ਪ੍ਰੋਗਰਾਮ ਕੈਂਸਲ ਹੋਇਆ 80, ਇਹ ਹੋਇਆ 5 ਦਸੰਬਰ 1992 ਨੂੰ, ਲੇਕਿਨ ਉਸ ਤੋਂ ਪਹਿਲਾਂ ਇੱਕ ਵਾਰ ਕੈਂਸਲ ਹੋ ਗਿਆ ਥਾ, ਤਾਂ ਉਹ ਝੰਡੇ ਨੂੰ ਰੱਖ ਕੇ ਸਿਰਹਾਣੇ ਸੌਂਦੇ ਵੀ ਸਵੇਰੇ ਰਾਤ ਨੂੰ ਟ੍ਰੇਨ ਚੜ੍ਹਨੀ ਹੈ, ਕੰਮ ਫਤਿਹ ਕਰਕੇ ਆਉਣਾ। ਫਿਰ ਉਸ ਤੋਂ ਬਾਅਦ ਉਹਨਾਂ ਨੂੰ ਕਾਫੀ ਜ਼ਿਆਦਾ ਪੁਲਿਸ ਨੇ ਵੀ ਹਰਾਸ ਕਰਿਆ ਵੀ ਜਿਹੜੇ ਬੰਦੇ ਕੁਰਾਲੀ ਦੇ ਤਿੰਨ ਗਏ ਥੇ, ਉਹ ਬੰਦਿਆਂ ਨੂੰ ਜਰਾ ਪਤਾ ਕਰੀਏ ਕਿੱਥੇ ਹੈ, ਲੁਕਣਾ ਵੀ ਪਿਆ। ਇਸ ਤੋਂ ਇਲਾਵਾ ਜਿਹੜੀ ਹੁਣੇ ਗੱਲ ਹੋਈ ਹੈ ਲਾਸਟ ਦੇ ਵਿੱਚ ਕਿ ਸਰਕਾਰ ਵੱਲੋਂ ਵੀ ਔਰ ਮਹੋਤਸਵ ਦੀ ਮਹੱਤਵ ਨੂੰ ਦੇਖਦੇ ਹੋਏ ਇਸ ਮਹੋਤਸਵ ਨੂੰ ਦੀਵਾਲੀ ਤੋਂ ਵੀ ਵੱਧ ਮਨਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿਉਂਕਿ ਰਾਮਚੰਦਰ ਜੀ ਦੇ 14 ਵਰ੍ਹੇ ਦਾ ਬਨਵਾਸ ਕੱਟਣ ਦੇ ਮੌਕੇ ਤੇ ਹੀ ਦੀਪਮਾਲਾ ਜਿਹੜੀ ਹੈ ਉਹ ਸ਼ੁਰੂ ਕੀਤੀ ਗਈ ਸੀ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।